ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਜੀ। ਆਹ ਬਾਪੂ ਜੀ ਆ, ਲੋਕਾ ਪਿੰਡ ਆ ਤੇ ਆਹ ਮਾਤਾ ਜੀ ਆ ਇਹਨਾਂ ਦੇ ਘਰ ਦੇ, ਪਤਨੀ ਜੀ ਇਹਨਾਂ ਦੇ। ਤੇ ਮੈਂ ਪਿੰਡ ਚੰਬਾ ਕਲਾਂ ਦਾ ਵਾਂ। ਇਹਨਾਂ ਦੀ ਪਲਟਨ ਦੇ ਵਿੱਚ ਚੰਬਾ ਪਿੰਡ ਜਿਹੜਾ ਵਾ, ਉੱਥੋਂ ਦੇ ਕੈਪਟਨ ਹਰਨਾਮ ਸਿੰਘ ਜਿਹੜੇ ਆ, ਗੁਜ਼ਰ ਚੁੱਕੇ ਆ, ਹੋਏ ਆ। ਸਬੱਬੀ ਗੱਲਬਾਤ ਚੱਲਣ ਡਈ ਸੀ ਤੇ ਕੁਝ ਗੱਲਾਂ ਜਿਹੜੀਆਂ ਵਾ ਬਾਪੂ ਜੀ ਸ਼ੇਅਰ ਕਰਨਗੇ ਉਸ ਟਾਈਮ ਦੀਆਂ। ਆਓ ਇਹਨਾਂ ਦੇ ਮੁਖ ਤੋਂ ਜਿਹੜੇ ਆ ਉਹ ਕੁਝ ਗੱਲਾਂ ਜਿਹੜੀਆਂ ਵਾ ਸਰਵਣ ਕਰਦੇ ਆ। ਧੰਨ ਭਾਗ ਉਹ ਆ ਜਿਹੜੇ ਇਹਨਾਂ ਦੇ ਦਰਸ਼ਨ ਕਰਨਗੇ, ਇਹਨਾਂ ਦੀ ਗੱਲਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸੋ ਸ਼ੁਰੂ ਕਰਦੇ ਹਾਂ। ਹਾਂਜੀ ਬਾਪੂ ਜੀ, ਸ਼ੁਰੂ ਕਰੋ ਜੀ।
ਸਰਦਾਰ ਹਰਨਾਮ ਸਿੰਘ ਜਿਹੜਾ ਹੁੰਦਾ ਸੀ, ਇਹ ਚੰਬੇ ਦਾ ਹੁੰਦਾ ਸੀ ਜੀ, ਕਲਰਕ ਹੁੰਦਾ ਸੀ ਸਾਡਾ ਸਿੱਖ ਰੈਜੀਮੈਂਟ ਦਾ, 4 ਸਿੱਖ ਦਾ, 4 ਸਿੱਖ ਦਾ। ਇਹ ਬਹੁਤ ਬੰਦੇ ਚੰਗੇ ਸੀ, ਬਹੁਤ ਬੀਬਾ ਬੰਦਾ ਸੀ, ਜਿੰਨਾ ਆਖੀਏ ਓਨਾ ਥੋੜ੍ਹਾ ਵਾ। ਤੇ ਚਲੋ, ਇਹ ਦਿਨ ਤੇ ਸਾਰਿਆਂ ਦੇ ਆਉਂਦੇ ਆ। ਚੰਗਾ ਰਿਹਾ, ਉਹ ਤੋਂ ਪੈਨਸ਼ਨ ਆਣ ਕੇ ਇੱਥੇ ਵੀ ਚੰਗਾ ਰਿਹਾ। ਇੱਥੇ ਵੀ ਇਹਨੇ ਆਪਦਾ ਕੰਮ ਉਹ ਖੋਲ੍ਹਿਆ ਟੈਲੀਫੋਨ ਜਿਹੇ ਵਾਲਾ, ਜਿਹੜਾ ਉਦੋਂ ਹੁੰਦਾ ਸੀ ਪੇਮੈਂਟ।
ਇਹ STD PCO। ਹਾਂ। ਹਾਂਜੀ, ਹਾਂਜੀ।
ਫਿਰ ਉਸ ਤੋਂ ਬਾਅਦ ਇੱਕ ਹੋਰ ਇਹ ਦੋ ਭਰਾ ਹੋਰ ਵੀ, ਸਰਦਾਰਾ ਸਿੰਘ ਤੇ ਜਰਨੈਲ ਸਿੰਘ, ਉਹ ਵੀ ਮੇਰੇ ਨਾਲ ਰਹੇ ਆ ਜੀ।
ਹਾਂਜੀ।
ਤੇ ਗੱਲ ਆ ਵੀ ਉਹ ਵੀ ਬੰਦੇ ਬਹੁਤ, ਜਦੋਂ ਅਸੀਂ ਭਰਤੀ ਹੋ ਗਏ ਆ, ਸਾਨੂੰ ਉਹ ਸਰਦਾਰਾ ਹੋਣਾਂ ਖੜ੍ਹਿਆ ਸੀ ਭਰਤੀ ਕਰਕੇ।
ਜੀ।
ਚਲੋ ਅਸੀਂ ਸੰਨ 62 ਦੀ ਲੜਾਈ 'ਚ ਜਦੋਂ ਅਸੀਂ ਭਰਤੀ ਹੋਏ ਆ ਤੇ ਉਦੋਂ ਮਾਹੌਲ ਕੁਛ ਬਹੁਤ ਖਰਾਬ ਜਿਹਾ ਸੀ।
ਹਾਂਜੀ।
ਪਰ ਹੌਲੀ ਹੌਲੀ ਚੰਗਾ ਹੋ ਗਿਆ।
ਹਾਂਜੀ।
ਮੇਰੇ ਨਾਲ ਦੇ ਕਈ ਮੁੰਡੇ ਆਖਣ ਲੱਗੇ ਬਈ ਯਾਰਾ ਇਹ ਫੌਜ ਤੇ ਕੁਛ ਨਹੀਂ ਗੀ, ਇਹ ਤੇ ਸਾਰਾ ਇਹ 50-60 ਰੁਪਈਏ ਦਿੰਦੇ ਆ।
ਜੀ।
ਆਪਾਂ ਕੀ ਕਰਨਾ, ਆਪਾਂ ਚੱਲੀਏ।
ਜੀ।
ਉਹ ਕਈ ਮੁੰਡੇ ਚੰਗੇ ਭਲਾ ਘਰਾਂ ਦੇ ਜਾਂ ਗਰੀਬ ਘਰਾਂ ਦੇ ਵਿੱਚ ਹੈਗੇ ਸੀ।
ਜੀ।
ਉਹ ਸਲਾਹ ਕਰਕੇ ਤੇ ਉਹ ਜੀ ਆ ਗਏ।
ਜੀ।
ਆ ਗਏ ਤੇ ਉਹ
ਜੀ।
ਇੱਕ ਪਿੰਡ ਦੀਨਪੁਰ ਦਾ ਹੁੰਦਾ ਸੀ।
ਜੀ।
ਉਹ ਮੇਰੇ ਨਾਲ ਆਣ ਕੇ ਤੇ ਉਹ ਇੰਜਣ ਚਲਾਇਆ ਉਹਨੇ ਤੇ ਉਹਨੇ ਪਟਾ ਲਹਿੰਦਾ ਸੀ ਉਹਨੇ ਤੇ ਉਹ ਕੀ ਕੀਤਾ, ਉਹਨੇ ਡੰਡਾ ਕੀਤਾ, ਡੰਡਾ ਆਣ ਕੇ ਪਟੇ ਨਾਲ ਸਿਰ 'ਚ ਵੱਜਾ।
ਜੀ।
ਤੇ ਉਹ ਮਰ ਗਿਆ।
ਜੀ।
ਤੇ ਜਰਨੈਲ ਸਿੰਘ ਸੀ ਜਿਹੜਾ ਚੰਬੇ ਦਾ,
ਜੀ।
ਉਹ ਘਰ ਆਣ ਕੇ ਵੀ ਮਰ ਗਿਆ, ਪੂਰਾ ਹੋ ਗਿਆ।
ਜੀ।
ਉਹ ਵੀ ਨਵਾਂ ਕਟਾ ਆਇਆ ਸੀ।
ਜੀ।
ਤੇ ਮੁੜ ਕੇ ਕੀ ਕੀਤਾ ਵੀ ਸਰਦਾਰ ਹਰਨਾਮ ਸਿੰਘ ਦੇ, ਉਹ ਵੀ ਉਹਨਾਂ ਦੇ ਪੂਰੀ ਉਮਰ ਭੋਗੀ ਆ।
ਜੀ।
ਕਹਿਣ ਦਾ ਮਤਲਬ ਮੈਂ ਵੀ ਦੋ ਲੜਾਈਆਂ ਲੜਿਆ ਵਾਂ।
ਜੀ।
ਸੰਨ 65 ਦੀ।
ਹਾਂਜੀ।
ਖਾਰੜੇ ਬਾਰਡਰ ਤੇ ਲੜਿਆ ਵਾਂ, ਇਚੋਗਲ ਨਹਿਰ ਤੱਕ ਗਏ ਅਸੀਂ।
ਜੀ।
ਤਕਲੀਫਾਂ ਤੇ ਆਉਂਦੀਆਂ, ਫੌਜ 'ਚੋਂ ਸਾਨੂੰ ਖਵਾਉਂਦੇ ਬਹੁਤ ਵਾ, ਬਹੁਤ ਕਰਦੇ ਆ, ਤੇ ਤਕਲੀਫ ਤੇ ਇਹੋ ਲੜਾਈ ਪੜਾਈ ਦੀ ਆ ਨਾ।
ਜੀ।
ਤੇ ਉਹ ਵੀ ਮੁੱਲ ਬੰਦੇ ਦਾ ਪਾ ਦਿੰਦੇ ਆ।
ਜੀ।
ਉਹ ਤੋਂ ਬਾਅਦ ਮੈਂ 71 ਦੀ ਲੜਾਈ ਲੜਿਆ।
ਜੀ।
65 ਦੀ 'ਚ ਵੀ ਮੈਂ ਜ਼ਖਮੀ ਹੋ ਗਿਆ ਹਾਂ ਤੇ ਕਹਿਣ ਦਾ ਮਤਲਬ ਫਿੱਟ ਹੋ ਗਿਆ ਹਾਂ ਤੇ ਮੁੜ ਕੇ ਅਸੀਂ 71 ਦੀ ਜਾ ਲੜੇ।
ਹਾਂਜੀ।
71 ਦੀ ਲਾਲ ਜਾ ਲੜੇ, ਉੱਥੇ ਜੰਗ ਲੜਿਆ, 12:45 ਵਜੇ ਦਿਨੇ ਅਟੈਕ ਕੀਤਾ। ਉੱਥੇ ਜ਼ਖਮੀ ਬਹੁਤ, ਸਾਡੀ ਪਲਟਨ ਕੰਪਨੀ ਸਾਰੀ ਖਤਮ ਹੋ ਗਈ।
ਹਾਂਜੀ।
ਪਰ ਉੱਥੇ ਵੀ ਮੇਰੇ ਨਾਲ ਦੇ ਬਹੁਤ ਪੂਰੇ ਹੋ ਗਏ, ਮੈਂ ਜ਼ਖਮੀ ਹੋਇਆ, ਮੈਨੂੰ ਵੀ ਕੋਈ ਨਹੀਂ ਆਂਹਦਾ ਬਚੂਗਾ।
ਜੀ।
ਉਹ ਕਹਿਣ ਦਾ ਮਤਲਬ ਇਸ ਤਰ੍ਹਾਂ ਵੀ ਮੈਂ ਚਲੋ ਡਾਕਟਰਾਂ ਨੇ ਇਲਾਜ ਕੀਤਾ ਮੇਰਾ, ਮੈਂ 2 ਸਾਲ ਹਸਪਤਾਲ 'ਚ ਵੀ ਰਿਹਾ, 2.5 ਸਾਲ।
ਜੀ।
ਉਹ ਤੋਂ ਬਾਅਦ ਮੈਂ ਠੀਕ ਹੋ ਗਿਆ।
ਜੀ।
ਮੈਂ ਗੱਲ ਕਰਦਾ ਵੀ ਤਕਲੀਫ ਆਉਂਦੀ ਆ, ਮੁੱਲ ਪਾਉਂਦੀ ਗੌਰਮੈਂਟ। ਮੈਂ ਤੇ ਇਹ ਆਖੂੰਗਾ ਵੀ ਸਾਨੂੰ 60 ਰੁਪਈਏ ਮਿਲਦੇ ਸੀ ਉਦੋਂ।
ਹਾਂਜੀ।
2 ਰੁਪਈਏ ਦਿਹਾੜੀ।
ਜੀ।
ਤੇ ਉਦੋਂ 2 ਰੁਪਈਏ ਚਲੋ ਇੰਨੇ ਹੀ ਉਹ ਆਖੀਦਾ ਸੀ ਵੀ ਖਾਣਾ ਪੀਣਾ ਫਰੀ ਸੀ।
ਜੀ।
ਤੇ ਹੁਣ ਪੈਨਸ਼ਨ ਮਿਲਦੀ ਆ, ਮੈਂ ਡੈਡ ਕੈਜੁਅਲਟੀ ਆ।
ਜੀ।
ਤੇ 100% ਮੇਰੀ ਪਿਲਸਣ ਆ, ਮੈਨੂੰ ਪਿਲਸਣ ਦਿੱਤੀ ਆ। ਤੇ ਮੈਂ ਇਹ ਭਾਈ ਸਾਹਿਬ ਨਾਲ ਗੱਲ ਕਰਦਾ ਵਾਂ ਵੀ ਇਹਦੇ ਵੀ ਪਿੰਡ ਦਾ ਬੰਦੇ ਆ ਤੇ ਉਹ ਭਰਤੀ ਹੋਏ ਆ।
ਜੀ।
ਇਹ ਆਉਣ ਨੂੰ ਫਿਰਦੇ, ਮੈਂ ਆਖਿਆ, ਮੈਂ ਇਹਦੇ ਨਾਲ ਗੱਲ ਸਾਂਝੀ ਕੀਤੀ ਵੀ ਉਹਨਾਂ ਨੂੰ ਮੇਰਾ ਸੁਨੇਹਾ ਪਹੁੰਚਾ ਦਿਓ।
ਜੀ।
ਕਿ ਕੋਈ ਗੱਲ ਨਹੀਂ, ਰੌਲਾ ਰੱਪਾ ਪੈਂਦਾ ਖੋਰਿਆ, ਪੱਕੇ ਹੋ ਜੇ, ਫੌਜ ਹੋ ਜੇ।
ਜੀ।
ਇਹ ਨਾ ਕਾ ਫੌਜ ਨੌਕਰੀ ਕਰਕੇ ਆਇਓ, ਕੋਈ ਨਾ ਕੋਈ ਮਿਲ ਜਾਂਦਾ, ਸਰਕਾਰ ਦੇ ਘਰੋਂ ਮਿਲ ਜਾਂਦਾ ਵਾ।
ਜੀ।
ਤੇ ਇਹ ਕੈਪਟਨ ਉਦੋਂ ਜਿਹੜਾ ਸੀ ਆਪਣਾ ਮੁੱਖ ਮੰਤਰੀ, ਇਹ ਜਨਰਲ ਹਰਬਖਸ਼ੀ ਸੀ ਸਾਡਾ ਸਿੱਖ ਗਰੁੱਪ ਦਾ।
ਜੀ।
ਤੇ ਜਿਹੜਾ ਕੈਪਟਨ ਸੀ ਉਹਦਾ ਸਲਾਹਕਾਰ ਹੁੰਦਾ ਸੀ ਇਹ।
ਕੈਪਟਨ ਅਮਰਿੰਦਰ ਸਿੰਘ।
ਹਾਂ, ਕੈਪਟਨ ਅਮਰਿੰਦਰ ਸਿੰਘ।
ਅੱਛਾ, ਅੱਛਾ।
ਇਹ ਸਿਰਫ ਇੱਕੋ ਹੀ ਰੁਪਈਆ ਚੁੱਕਦਾ ਸੀ ਆਪਣੀ ਤਨਖਾਹ ਚੋਂ।
ਅੱਛਾ ਜੀ।
ਇਹਨੂੰ ਸ਼ੌਂਕ ਹੀ ਭਰਤੀ ਹੋਣਾ, ਰਾਜੇ ਦਾ ਤੇ ਮੁੰਡਾ ਸੀ।
ਹਾਂਜੀ, ਹਾਂਜੀ।
ਪਟਿਆਲੇ ਦਾ।
ਹਾਂਜੀ, ਹਾਂਜੀ।
ਇੱਕੋ ਰੁਪਈਆ ਤਨਖਾਹ ਦਾ ਚੁੱਕਦਾ ਸੀ, ਇਹਨੂੰ ਸ਼ੌਂਕ ਸੀ, ਇਹਨੇ ਕੈਪਟਨੀ ਕੋਈ ਇਹਨੇ ਨਹੀਂ ਕੈਪਟਨੀ, ਇਹ ਸਿੱਧੀ ਮਤਲਬ ਲਾਈ ਸੀ ਇਹਨੇ ਕੈਪਟਨ।
ਅੱਛਾ, ਅੱਛਾ।
ਤੇ ਇਹ ਮੁੜ ਕੇ ਫਿਰ 5, 7, 10 ਸਾਲ ਲਾ ਕੇ ਤੇ ਆ ਗਿਆ ਸੀ।
ਅੱਛਾ, ਅੱਛਾ।
ਇਹ ਉਦੋਂ ਸਲਾਹਕਾਰ ਸੀ, ਜਦੋਂ ਬਰਛੀਆਂ ਕੋਰੀਆਂ ਇਚੋਗਲ ਨਹਿਰ ਤੱਕ ਅਸੀਂ ਗਏ ਆ ਤੇ ਮੁੜ ਕੇ ਫਿਰ ਸਾਡੇ ਆਏ, ਵੇਖਣ ਆਏ ਸਾਨੂੰ ਵੀ ਸਰਦਾਰਾਂ ਨੇ ਇਹ ਥਾਂ ਲੈ ਲਿਆ ਵਾ।
ਜੀ, ਜੀ।
ਉੱਥੋਂ ਲਾਹੌਰ ਸਾਰਾ ਹੀ ਸਾਰਾ ਹੀ 8-9 ਕਿਲੋਮੀਟਰ ਰਹਿ ਗਿਆ ਸੀ।
ਲਾਹੌਰ।
ਲਾਹੌਰ ਰਹਿ ਗਿਆ।
ਜੀ, ਜੀ, ਜੀ।
ਤੇ ਇਹ ਕਰਕੇ ਮੇਰਾ ਸਿੱਖ ਗਰੁੱਪ ਵਾ।
ਜੀ।
ਹਾਂ, ਬਹੁਤ ਚੜ੍ਹਦੀ ਕਲਾ 'ਚ ਸੀ ਸਾਡੀ ਪਲਟਨ, ਹਰ ਇੱਕ ਲੜਾਈ 'ਚ ਹਿੱਸਾ ਲੈਂਦੀ ਰਹੀ, ਜਿੰਨੀਆਂ ਲੜਾਈਆਂ ਹੋਈਆਂ।
ਹਾਂਜੀ।
ਸਾਰਾਗੜ੍ਹੀ ਵੀ ਇਹਨਾਂ ਦੀ ਆ।
ਜੀ, ਜੀ।
ਸਾਡੀ ਫੋਰ ਸਿੱਖ ਦੀ ਸਾਰਾਗੜ੍ਹੀ ਬਣੀ ਆ।
ਜੀ, ਜੀ।
ਹਾਂ, ਤੇ ਹੋਰ ਵੀ ਜਿੱਥੇ ਕਿਤੇ ਆ।
ਬਹਾਦਰ ਪਲਟਨ ਵਾ ਤੇ ਉਹਨਾਂ ਨੂੰ ਆਖਿਓ ਵੀ ਆਪਣਾ ਡਟ ਕੇ ਨੌਕਰੀ ਕਰਨ, ਕੀ ਪਤਾ ਪੱਕੇ ਹੋ ਜਾਣ ਉਹ ਮੁੰਡੇ।
ਜੀ ਜੀ। ਆ ਸਨ ਬਾਪੂ ਜੀ, ਇੱਕ ਨਵੇਂ ਭਰਤੀ ਹੋਏ ਨੌਜਵਾਨਾਂ ਨੂੰ ਇੱਕ ਸੁਨੇਹਾ ਦਿੱਤਾ ਬਾਪੂ ਜੀ ਨੇ। ਕੈਪਟਨ ਸਾਹਿਬ ਬਾਰੇ ਵੀ ਦੋ ਸ਼ਬਦ ਉਹਨਾਂ ਨੇ ਬੋਲੇ ਆ। 62, 65 ਤੇ 71 ਤਿੰਨ ਲੜਾਈਆਂ ਜਿਹੜੀਆਂ ਵਾ, ਦੋ ਲੜਾਈਆਂ ਜਿਹੜੀਆਂ ਬਾਪੂ ਜੀ ਨੇ ਲੜੀਆਂ ਵਾ।
ਦੋ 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 ਦੋ।
65 ਦੇ ਵਿੱਚ ਵੀ ਇਹਨੇ ਲੜਾਈ ਲੜੀ ਸੀ, ਲੇਕਿਨ ਥੋੜ੍ਹਾ ਜਿਹਾ ਅਸੀਂ ਜ਼ਖਮੀ ਹੋ ਗਏ ਸੀ। ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ ਔਰ ਆਹ ਵੀਡੀਓ ਨਾ ਨੌਜਵਾਨਾਂ ਤੱਕ ਜ਼ਰੂਰ ਪਹੁੰਚਾ ਦੇਣਾ, ਜਿਹੜੇ ਫੌਜ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਆ ਔਰ ਜਿਹੜੇ ਭਰਤੀ ਹੋਏ ਆ ਅਤੇ ਮਨ ਉਹਨਾਂ ਦਾ ਡੋਲਦਾ ਵਾ ਉੱਥੇ ਟ੍ਰੇਨਿੰਗ ਸੈਂਟਰ ਦੇ ਵਿੱਚ ਆ, ਖਾਸ ਕਰ ਉਹਨਾਂ ਤੱਕ ਆਹ ਵੀਡੀਓ ਜ਼ਰੂਰ ਪਹੁੰਚਾਇਓ। ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।